ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਆ ਕਿ ਕੀ ਸਰਕਾਰ ਖੁਦ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਸਮਝਣ ਲੱਗ ਗਈ ਧਾਮੀ ਸਾਹਿਬ ਬਿਲਕੁਲ ਵੀ ਨਹੀਂ ਕਦੇ ਵੀ ਸਰਕਾਰ ਨੇ ਅਜਿਹਾ ਨਹੀਂ ਕਿਹਾ ਨਾ ਉਹ ਕਹੂਗੀ ਨਾ ਕਦੇ ਉਹ ਸੋਚਦੀ ਹੈ ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੈ ਪਰ ਜਿਸ ਤਰੀਕੇ ਦੇ ਨਾਲ ਤੁਸੀਂ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਾਲੇ ਮਾਮਲੇ ਦੇ ਉੱਤੇ ਰੌਲਾ ਮਚਾਉਣਾ ਸ਼ੁਰੂ ਕੀਤਾ ਤੁਸੀਂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਖੁਦ ਨੂੰ ਉੱਪਰ ਸਮਝਣ ਲੱਗ ਗਏ ਹੋ ਜਿਹਦੇ ਕਰਕੇ 328 ਰੂਪ ਵਾਲੇ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਦਬਾ ਦੇਣਾ ਚਾਹੁੰਦੇ ਹੋ ਬੜੀ ਹੈਰਾਨਗੀ ਵਾਲੀ ਗੱਲ ਹੈ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਇੱਕ ਬਹੁਤ ਗੰਭੀਰ ਜਿਹੜਾ ਇਸ਼ਾਰਾ ਹੀ ਨਹੀਂ ਕੀਤਾ ਬਲਕਿ ਉਹਨੂੰ ਐਡਮਿਟ ਕਰ ਗਏ ਹੋ ਤੁਸੀਂ ਕਹ ਰਹੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਜਿਹੇ 10-20 ਕਪਲੇ ਤਰ ਰੋਜ਼ਾਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁੰਦੇ ਨੇ ਧਾਮੀ ਸਾਹਿਬ ਇਹ ਕਿਹੋ ਜਿਹੇ ਕਪਲੇ ਨੇ ਜਿਹੜੇ 10 ਤੋਂ 20 ਹਰ ਰੋਜ਼ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੁਹਾਡੀ ਸ਼ਬਦਾਵਲੀ ਦੇ ਅਨੁਸਾਰ ਹੁੰਦੇ ਨੇ ਕੀ ਇਹ ਪੈਸੇ ਦੇ ਮਾਮਲੇ ਨੇ ਇਹ ਕੋਈ ਹਿਰਾਫੇਰੀ ਦਾ ਮਾਮਲਾ ਹੈ ਇਹ ਰਸੀਦਾਂ ਦਾ ਮਾਮਲਾ ਹੈ ਛਪਾਈ ਦਾ ਮਾਮਲਾ ਹੈ ਸੰਗਤ ਦੇ ਸਾਹਮਣੇ ਕਲੀਅਰ ਕਰੋ ਹੁਣ ਜਦੋਂ ਤੁਸੀਂ ਖੁਦ ਹੀ ਮੰਨ ਗਏ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰੋਜ਼ਾਨਾ 10 ਤੋਂ 20 ਕਪਲੇ ਹੋ ਰਹੇ ਨੇ ਤਾਂ ਸੰਗਤ ਦੇ ਸਾਹਮਣੇ ਦੱਸੋ ਕਿ ਇਹ ਕਿਹੋ ਜਿਹੇ ਕਪਲੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਖੁਦ ਮੰਨੇ ਕਿ ਰੋਜ਼ ਦੇ 10 ਤੋਂ 20 ਕਪਲੇ ਹੋ ਰਹੇ ਨੇ ਇਹ ਤਾਂ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਸੋਚਣ ਦਾ ਮੁੱਦਾ ਹੈ ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਹਨ بڑے ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾਰਸਾ ਬਿਆਦਮੀਆਂ ਦੇ ਰੋਲੇ ਪਾਉਂਦੇ ਰਹੀ 328 ਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ ਹੁਣ ਉਹਦੇ ਸੈੱਟ ਬਣਾਈ ਆ ਤੇ ਮੈਂ ਕਹਿਣਾ ਚਾਹੁੰਦਾ ਇਹ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ ਕਿਉਂਕਿ ਸਾਰਾ ਮਸਲਾ ਸ਼੍ਰੀ ਕਾਲਤਾਖਰ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਦੇ ਸਾਰਿਆਂ ਨੂੰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ ਇਹ ਸਾਰਾ ਨਰੇਟਿਵ ਜਿਹੜਾ 22 ਦੇ ਵਿੱਚ ਇਦਾਂ ਸਿੱਕਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ ਤੇ ਸਿੱਖ ਪੰਥ ਨੇ ਖਾਲਸਾ ਪੰਥ ਨੇ ਇਹਨਾਂ ਦੀ ਚਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਡੇ ਲੰਬੇ ਆਰਸੇ ਦਾ ਪ੍ਰਬੰਧ ਉਹ ਹੁਣੇ ਪੁਲਿਸ ਚਲਾਇਆ ਕਰੂਗੀ ਸਾਡੇ ਦਾ ਰੋਜ਼ ਦੇ 10-10 20-20 ਕੇਸ ਹੁੰਦੇ ਆ ਘਪਲਿਆਂ ਦੇ ਇਹ 328 ਰੁਪਏ ਕਿਧਰੇ ਨਹੀਂ ਗਏ ਇਹ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਕਹਿੰਦੀ ਆ ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਰਿਹਾ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਾਰਤਣ ਦਾ ਯਤਨ ਕਰਦੇ ਆ ਪਰ ਕਾਨੂੰਨ ਕਹਦੇ ਇਨਸਾਫ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਦਾਰੀ ਘੱਟ ਕਰਦੇ ਆ ਤੇ ਇਸ ਕਰਕੇ ਮੈਂ ਕਹਿਣਾ ਚਾਹਨਾ ਕਲਗੀਧਰ ਪਾਤਸ਼ਾਹ ਨੇ ਕੋਈ ਨਿੱਜ ਲਈ ਲੜਾਈ ਨਹੀਂ ਸੀ ਲੜੀ। 사ਤਗੁਰ ਜੀ ਨੇ ਇਸ ਪੰਥ ਲਈ ਗਰੀਬਾਂ ਲਈ ਲਤਾੜਿਆਂ ਲਈ ਦੱਬਿਆਂ ਲਈ ਜਾਤ ਪਾਤ ਚ ਵਧਿਕੀਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜੀ ਸੀ। ਸੋ ਅੱਜ ਫਿਰ ਖਾਲਸਾ ਪੰਥ ਨੂੰ ਤਕੜੇ ਹੋ ਕੇ ਇਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪਵਿੱਤਰ ਸੰਧਾਤ ਬਖਸ਼ੇ ਕੀਤਾ ਸੀ। ਸੋ ਜਿੱਥੇ ਆਪਾਂ ਆ ਸ਼ਹੀਦੀ ਬਾੜਾ ਸ਼ਹੀਦੀ 15 ਵਾਲਾ ਪਹਿਲੀ ਬੋਤੋ ਸ਼ੁਰੂ ਹੋ ਜਾਂਦਾ। ਆਮ ਕਰਕੇ ਆਪਾਂ ਇਹਨੂੰ ਪਵਿੱਤਰ ਫਤੇਗੜ ਦੀ ਧਰਤੀ ਤੱਕ ਜਾ ਕੇ ਸਮਾਪਤੀ ਸਮਝਦੇ ਆਂ ਪਰ ਸਤਗੁਰੂ ਜੀ ਨੇ ਇਹ ਸਾਰੇ ਦੀ ਪੋਦੇ ਮਹੀਨੇ ਦੀ ਮਾਗੀ ਤੇ ਜਾ ਕੇ ਉਸ ਪਵਿੱਤਰ ਖਦਰਾਣੇ ਦੀ ਢਾਬ ਤੇ ਮੁਕਸਰ ਵਿਖੇ ਜਾ ਕੇ ਸਮਾਪਤੀ ਕੀਤੀ ਸੀ ਸੋ ਇਹ ਪੋ ਦਾ ਮਹੀਨਾ ਸਿੱਖ ਪੰਥ ਲਈ ਅਹਿਮ ਮਹੀਨਾ ਆ ਇਹਦੇ ਵਿੱਚ ਬਹੁਤ ਕੁਝ ਸਿੱਖ ਪੰਥ ਦੇ ਵਿੱਚ ਜਿਹੜੇ ਉਹਨਾਂ ਨੂੰ ਸਿੱਖਣ ਦੀ ਵੀ ਲੋੜ ਆ ਕੀ ਸਿੱਖਣਾ ਸਾਨੂੰ ਸਤਗੁਰ ਜੀ ਨੇ ਹੁਕਮ ਬਖਸ਼ਿਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਸਿਧਾਂਤ ਦੇ ਨਾਲ ਜੁੜਨਾ ਉਹ ਸਿਧਾਂਤ ਕੀ ਆ ਜਿਵੇਂ ਜਿਵੇਂ ਸਤਗੁਰ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਨੂੰ ਰਾਤ ਨੂੰ ਸੌਣ ਦਾ ਚੱਜ ਅੰਮ੍ਰਿਤ ਵੇਲੇ ਉੱਠਣ ਦਾ ਫਿਰ ਕਿਵੇਂ ਆਪਣਾ ਦਿਨ ਬਤੀਤ ਕਰਨਾ ਕਿਵੇਂ ਤੂੰ ਧਾਰਮਿਕ ਤੌਰ ਤੇ ਜਿਉਣਾ ਕਿਵੇਂ ਰਾਜਨੀਤਿਕ ਤੌਰ ਤੇ ਕਿਵੇਂ ਸਮਾਜਿਕ ਤੌਰ ਤੇ ਜਿਉਣਾ ਕਿਵੇਂ ਆਰਥਿਕ ਤੌਰ ਤੇ ਜਿਉਣਾ ਇਹ ਪਵਿੱਤਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਕਲਗੀਧਰ ਪਾਤਸ਼ਾਹ ਨੇ ਦਰੜਾਈ ਸੀ ਸਾਰੇ ਸੋ ਆਪਾਂ ਗੁਰੂ ਪੰਥ ਗੁਰੂ ਗ੍ਰੰਥ ਨੂੰ ਸਮਰਪਿਤ ਹੋ ਜਾਈਏ ਇਹੋ ਜ ਉਹਨਾਂ ਮਹਾਨ ਸ਼ਹੀਦਾਂ ਦਾ ਤੇ ਗੁਰੂ ਪਾਤਸ਼ਾਹ ਦਾ ਸਾਨੂੰ ਉਦੇਸ਼ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਜੀ ਦੁਪਈਏ ਵੀਰ ਕਾਰਟੂਨ ਬਣਾਇਆ ਕਦਾ ਉਹਦੇ ਤੇ ਮੈਂ ਰਾਤ ਬਿਆਨ ਵੀ ਦੇ ਦਿੱਤਾ ਸੀ ਜਦੋਂ ਇਹ ਸ਼ੁਰੂ ਹੋਇਆ ਸੀ ਬੀਲਬਾਰ ਦੇ ਬਾਰਬੀਲ ਦੇਸ ਦਾ ਮੈਂ ਤਾਂ ਵੀ ਬਹੁਤ ਜ਼ੋਰ ਨਾਲ ਇਹ ਗੱਲ ਕਹੀ ਸੀ ਕਿ ਨਾ ਤਾਂ ਸਹਬਜ਼ਾਦੇ ਵੀਰ ਆ ਤੇ ਨਾ ਬਾ ਲਿਆ ਕਿਉਂਕਿ ਗੁਰੂ ਦੀ ਜੋਤ ਆ ਗੁਰੂ ਜੋਤ ਤੇ ਗੁਰੂ ਅੰਸ਼ ਦੇ ਉਹ ਸਹਬਜ਼ਾਦੇ ਆ ਵੀਰ ਸ਼ਬਦ ਵੀ ਭਾਵੇਂ ਕੁਝ ਜੋੜਿਆ ਜਾਂਦਾ ਨਾਲ ਪਰ ਮੈਂ ਉਦੋਂ ਵੀ ਇਸ ਗੱਲ ਦਾ ਕਿਹਾ ਸੀ ਕਿ ਇਹ ਬਿਲਕੁਲ ਜਿਹੜਾ ਤੁਸੀਂ ਲਈ ਨਵੀਂ ਪਾਉਣ ਲੱਗੇ ਆ ਇਹ ਗਲਤ ਆ ਤੇ ਅਸੀਂ ਮੈਨ ਨੂੰ ਵੀ ਸਵੱਬ ਬਣਾਉਂਦੇ ਰਹੇ ਸਾਨੂੰ ਟਾਈਮ ਦੇਣਗੇ ਪਰ ਮੈਂ ਸਮਝਦਾ ਪਈ ਇਹ ਇੱਕ ਵਸੀਲਾ ਬਣਾਇਆ ਜਾ ਰਿਹਾ ਹੌਲੀ ਹੌਲੀ ਸਿਧਾਂਤ ਤੋੜਨ ਨੂੰ ਹੁਣ ਉਹਦੇ ਉੱਤੇ ਆ ਕਾਰਟੂਨਾਂ ਦਾ ਸਿਸਟਮ ਸ਼ੁਰੂ ਕਰ ਦਿੱਤਾ ਮੈਂ ਸਖਤ ਇਸ ਗੱਲ ਦਾ ਵਿਰੋਧ ਕਰਦਾ ਪਰ ਵਿਰੋਧ ਇਹਨੇ ਨੇਰਾ ਕਰਦਾ ਇਦਾਂ ਦੀਆਂ ਕਾਰਵਾਈਆਂ ਨਾ ਸਰਕਾਰਾਂ ਨੇ ਬੰਦ ਕੀਤੀਆਂ ਤੇ ਵੀ ਖਾਲਸਾ ਪੰਥ ਨੂੰ ਸੋਚਣਾ ਵੀ ਪਊਗਾ ਤੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੀ ਹੈ ਕਿਉਂਕਿ ਧਰਮ ਪ੍ਰਚਾਰ ਕਮੇਟੀ 'ਚ ਤੇ ਸਾਡੇ ਦੂਸਰੇ ਮਤੇ ਵੀ ਆ ਤੇ ਉਮੇ ਵੀ ਇਹ ਸਾਡਾ ਸਿਧਾਂਤ ਵੀ ਕਹਿੰਦਾ ਕਿਸੇ ਢੰਗ ਨਾਲ ਗੁਰੂ ਸਾਹਿਬ ਜੀ ਦੇ ਗੁਰੂ ਦੇ ਪਰਿਵਾਰ ਨੂੰ ਕਿਸੇ ਢੰਗ ਦੇ ਨਾਲ ਮਨੁੱਖ ਦੇ ਤੌਰ ਤੇ ਉੱਤੇ ਜਾਂ ਕਾਰਟੂਨਾਂ ਦੇ ਤੌਰ ਤੇ ਕਦੇ ਨਹੀਂ ਦਿਖਾਇਆ ਜਾ ਸਕਦਾ। ਉਹ ਪਤਾ ਨਹੀਂ ਹੁਣ ਅਗਨੀ ਪ੍ਰੀਖਿਆ ਹੀ ਲੈਂਦੇ ਇਹ ਆ ਵੀ ਕਿੰਨਾ ਕਹੇ ਬਰਦਾਸ਼ਤ ਕਰਦੇ ਆ। ਭਾਵੇਂ ਮੈਨੂੰ ਪਤਾ ਲੱਗਾ ਵੀ ਰਾਤ ਉਹਨੇ ਫਿਰ ਬਹੁਤ ਰਿਮੂਵ ਵੀ ਕਰ ਦਿੱਤਾ। ਪਰ ਫਿਰ ਪਾਇਆ ਕਿਉਂ? ਇੱਕ ਅਜ ਚਿੰਤਾ ਦਾ ਵਿਸ਼ਾ ਸਾਰਿਆਂ ਲਈ ਕਿ ਖਾਲਸਾ ਪੰਥ ਮੈਂ ਕਿੰਨਾ ਵੀ ਲੜਾਈਆਂ ਦਾ ਚਲੋ ਕਿਸੇ ਵੇਲੇ ਪਹਿਲਾਂ ਵੀ ਸਿੰਘਾਂ ਦੀ ਆਪੋ ਵਿੱਚ ਚੱਲਦੀਆਂ ਰਹੀਆਂ ਹੋਰ ਤਾਂ ਸ਼ਬਦੀ ਲੜਾਈ ਆ ਤੇ ਇਦਾਂ ਦੇ ਮਸਲਿਆਂ ਦੇ ਉੱਤੇ ਦਫੇ ਬੀੜਾ ਚੁੱਕਣਾ ਸਾਰੇ ਕਿ ਆਪਾਂ ਇਹ ਪੁਲਿਸਰ ਸਨਹਤਾ ਦੀ ਬਲੀਦਾਨ ਬਲੀਦਵਾ ਦੇਾਂਗੇ ਇਹਨਾਂ ਦੇ ਕੋਲੋਂ ਤੋਂ ਮੈਂ ਤਾਂ ਸਖਤ ਵਿਰੋਧ ਕਰਦਾ ਬਿਲਕੁਲ ਗਲਤ ਕੀਤਾ ਸਰਕਾਰ ਨੇ ਪ੍ਰਜਾਣ ਸਾਹਿਬ ਜੀ ਮੈਂ ਤਾਂ ਪਹਿਲਾਂ ਵੀ ਕਹਿੰਦਾ ਰਹੀ ਸੀ ਕਿ ਸਿਚੁਏਸ਼ਨ ਇਸੇ ਤਰ੍ਹਾਂ ਦੇ ਨਿਸ਼ਾਨੇ ਸਾਡੇ ਜਾਰੇ ਮੈਂ ਤਾਂ ਇੱਕ ਹੋਰ ਸਰਕਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਹੜੀ ਦੌਰ ਦੇ ਵਿੱਚ ਸੁਵਿਧਾਵਾਂ ਉਹਨਾਂ ਦੇ ਵੱਲੋਂ ਆਖਰੀਆਂ ਸਨ ਤਾਂ ਐਫਐਸਸੀ ਕੀ ਸੀ ਸ਼ਹੀਦੀ ਪੰਦਰਵਾੜੇ ਨੂੰ ਲੈ ਕੇ ਜਦੋਂ ਵੀ ਜਿਸ ਨਾਲ ਕੋਰਟ ਨਾਲ ਕੋਰਟ ਐ ਇਹ ਦੇਖੋ ਮੇਰੇ ਤੋਂ ਕਿਹਾ ਜਾਂਦਾ ਤੁਸੀਂ ਉਹ ਬਣਾ ਦੇਣਾ ਦੇਖੋ ਬੰਦੋਬਾਸਤ ਕੀਤੇ ਧੰਵਾਦ ਆ ਸਰਕਾਰਾਂ ਦੇ ਕਿਉਂਕਿ ਇਹ ਪੰਦਰਵਾੜਾ ਜਿਹੜਾ ਹੁੰਦਾ ਇਹ ਚ ਬਹੁਤ ਵੱਡਾ ਫਟੇਗੜ ਦੀ ਧਾਰਤੀ ਤੋਂ ਲੈ ਕੇ ਅਨੰਦਪੁਰ ਦੀ ਧਾਰਤੀ ਤੇ ਲੱਖਾਂ ਲੋਕ ਨੇ ਕਰੋੜਾਂ ਲੋਕ ਆਉਂਦੇ ਆ ਤੇ ਅਸੀਂ ਕੋਆਪਰੇਸ਼ਨ ਅਸੀਂ ਤਾਂ ਉਹਨਾਂ ਨੂੰ ਕਿਉਂਕਿ ਲਾ ਐਂਡ ਆਰਡਰ ਦਾ ਸਿਸਟਮ ਉਹ ਨਹੀਂ ਦੇਖਣਾ ਅਸੀਂ ਗੁਰੂ ਘਰਾਂ ਦੀ ਮਰਿਆਦਾ ਦੇਖਣੀ ਹੁੰਦੀ ਆ ਹੁਣ ਆਪਣੇ ਜਿੱਥੇ ਜਿੱਥੇ ਸਾਡੇ ਅਧੇ்கਾੜੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ ਨਾਲ ਐਫਐਸਬੀ ਸਾਹਿਬ ਨਾਲ ਮੀਟਿੰਗਾਂ ਹੁੰਦੀਆਂ ਤੇ ਜਿੱਥੇ ਆਨੰਦਪੁਰ ਦੀ ਧਰਤੀ ਤੇ ਉੱਥੇ ਵੀ ਅਸੀਂ ਜਿਹੜੇ ਪੁਲਿਸ ਵਾਲੇ ਅਧਿਕਾਰੀ ਹੈਗੇ ਉੱਚ ਅਧਿਕਾਰੀ ਆ ਉਹਨਾਂ ਦੇ ਨਾਲ ਬੈਠ ਕੇ ਗੱਲ ਕਰਦੇ ਆ ਸ਼ੋ ਕੋਈ ਆਸਾਨ ਨਹੀਂ ਕੀਤਾ ਇਹ ਸਰਕਾਰਾਂ ਦੇ ਕਾਰਜੇ ਹੁੰਦੇ ਆ ਜੇ ਕਹਣ ਬਈ ਕੋਈ ਇਹਦੇ ਉੱਤੇ ਕੋਈ ਆਪਣੇ ਆਸਾਨ ਕਰਤਾ ਕਿਸੇ ਦੇ ਉੱਤੇ ਇਹ 사ਤਗੁਰੂ ਜੀ ਕਿਰਪਾ ਬਖਸ਼ਿਸ਼ ਕਰਨ ਮੈਂ ਘਟਾਕ ਘਰ ਕਰਦਾ ਘਟ ਕਰਦਾ ਹੁਣ ਪਰ ਫੇਰ ਵੀ ਮੈਂ ਕਿਉਂਕਿ ਪੁਰਾਣੇ ਬੇਲੇ ਤੋਂ ਆ ਜਾਂਦਾ ਹਾਂ ਮੈਂ ਮੁੱਖ ਸੇਵਾਦਾਰ ਦੀ ਮੈਨੂੰ ਸੇਵਾ ਸੌਂਪੀ ਆ ਘੱਟ ਹੀ ਇਦਾਂ ਦੇ ਮੌਕੇ ਆਏ ਆ ਤੇ ਐਤਕੀ ਜੇ ਇਹਨਾਂ ਨੇ ਕੀਤਾ ਹੈ ਤਾਂ ਧੰਨਵਾਦ ਆ ਬਾਲ ਦੀ ਬਲਟੀ ਉੱਤੇ ਤਾਂ ਵੀ ਸਭ ਕੋਈ ਮੀਟਿੰਗ ਵੀ ਹੋਈ ਹੈ ਚਰਚਾ ਹੋਈ ਹੈ ਇਸ ਜਿਹੜਾ ਬਾਲ ਕਮੇਟੀ ਬਾਲ ਬਾਲ ਜ਼ਿਸ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀਆਂ ਡਾਇਰੈਕਟਰ ਨੇ ਮਤਾ ਪਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾ ਹੋ ਰਿਹਾ ਕਿਉਂਕਿ ਜਿਹੜਾ ਸਾਡਾ ਇਤਿਹਾਸ ਆ ਗੁਰੂਆਂ ਦਾ ਇਤਿਹਾਸ ਸਨਹਿਰੀ ਇਤਿਹਾਸ ਸਿੱਖ ਇਤਿਹਾਸ ਤੇ ਜੇ ਉਹਨੂੰ ਵੀ ਇਦਾਂ ਫੇਰ ਰੋਲਣ ਦਾ ਯਤਨ ਕਰਨਗੇ ਤੇ ਫੇਰ ਆਪਾਂ ਨੂੰ ਅੱਜ ਸੋਚਣਾ ਪਊਗਾ ਤੇ ਫੇਰ ਸ਼ਾਬਦ ਉੱਥੋਂ ਬੈਠੇ ਕਾੜਨਗੇ ਜਾਂ ਆਪਾਂ ਗੁਰਮੁਖ ਦੇ ਲਫ਼ਜ਼ ਜਿਹੜੇ ਆ ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਆ ਇਹ ਕਾੜਨਗੇ ਕਿਉਂਕਿ ਬਣੀਆਂ ਇਸ ਕਾਰਜ ਦੇ ਲਈ ਧਰਮ ਦੇ ਖੇਤਰ ਲਈ ਇਸ ਦਾ ਮਤਲਬ ਸਖਤ ਐਕਸ਼ਨ ਕੀਤਾ ਲਿਆ ਜਾ ਸਕਦਾ ਦੇਖੋ ਮੇਰੀ ਬੇਨਤੀ ਨਾਲ ਤੁਹਾਨੂੰ ਕਰਾਂ ਦੇਖੋ ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ ਇਹ ਯੁੱਗ ਆ ਵਿਚਾਰ ਦਾ ਤੇ ਅਸੀਂ ਵਿਚਾਰ ਦੇ ਤੌਰ ਤੇ ਹੀ ਤੇ ਜੇ ਕੋਈ ਹੋਰ ਵੇ ਕਰਨਾ ਪਿਆ ਕਰ ਨਹੀਂ ਹਟ ਰਗੀ ਤੇ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ